Chandigarh ਦੇ ਡਿਵੈਲਪਮੈਂਟ ਨੂੰ ਲੈ ਕੇ ਉਠਾਏ ਗਏ ਨੇ। ਤੇ ਇੱਕ ਮੁੱਦਾ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਜਿਹੜਾ ਹੈਗਾ ਕੁਝ ਅਫਸਰ, ਇਨਫੋਰਸਮੈਂਟ ਦੇ ਜਿਹੜੇ ਅਫਸਰ ਨੇ, ਉਹਨਾਂ ਨੂੰ ਬਦਲੀ ਕਰ ਦਿੱਤੀ ਜਾਂਦੀ ਹੈ। ਮੇਰੇ ਨਾਲ ਤਮਾਮ ਚਰਚਾ ਦੇ ਲਈ ਮੇਰੇ ਨਾਲ Chandigarh ਦੇ ਸੀਨੀਅਰ ਡਿਪਟੀ ਮੇਅਰ ਬੰਟੀ ਜੀ ਮੇਰੇ ਨਾਲ ਹੈ। ਬੰਟੀ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਜੇ ਸਾਡੀ ਆਵਾਜ਼ ਇੱਥੇ ਤੇ ਇੱਕ ਦਿਨ ਸਾਡਾ ਹਾਊਸ ਹੁੰਦੇ, ਇੱਥੇ ਵੀ ਸਾਡੀ ਆਵਾਜ਼ ਨਾ ਸੁਣੀ ਗਈ ਤਾਂ ਸ਼ਹਿਰ ਦੇ ਲੋਕਾਂ ਦੀ ਆਵਾਜ਼, ਨਗਰ ਨਿਗਮ ਸ਼ਹਿਰ ਦੇ ਲੋਕਾਂ ਦੀ ਆਵਾਜ਼ ਕਿੱਦਾਂ ਚੱਕਾਂਗੇ? ਤੇ ਮੇਅਰ ਸਾਹਿਬ ਨੂੰ ਇਹ ਕਿਹਾ ਸੀ ਕਿ ਜਿੰਨੇ ਵੀ ਪਾਰਸ਼ਦ ਹੈ, ਤੁਸੀਂ ਵਿਸਥਾਰ ਨਾਲ ਸਾਰਿਆਂ ਦੀ ਗੱਲ ਸੁਣੋ, ਪੂਰਾ ਦਿਨ ਹਾਊਸ ਚੱਲੇ, ਕੋਈ ਦਿੱਕਤ ਨਹੀਂ। ਜੇ ਸ਼ਹਿਰ ਦੀ ਅਸੀਂ ਆਮ ਹਰ ਆਪਣੇ ਵਾਰਡ ਦੀ ਗੱਲ ਰੱਖ ਨਾ ਸਕੇ ਤਾਂ ਸ਼ਹਿਰ ਦੀ ਡਿਵੈਲਪਮੈਂਟ ਤੇ ਵਾਰਡ ਦੀ ਡਿਵੈਲਪਮੈਂਟ ਕਿਵੇਂ ਕਰਾਂਗੇ?
ਕਿਵੇਂ ਦੇਖਦੇ ਹੋ Chandigarh ਨੂੰ? Chandigarh ਲੱਗ ਰਿਹਾ ਡਿਵੈਲਪਮੈਂਟ ਦੀ ਔਰ ਜਾ ਰਿਹਾ ਹੈਗਾ?
ਤੁਸੀਂ ਦੇਖ ਲਓ, ਹੁਣ ਜਿਹੜੀਆਂ ਸੜਕਾਂ ਦਾ ਹਾਲ ਦੇਖ ਲਓ, ਸਫਾਈ ਦਾ ਹਾਲ ਦੇਖ ਲਓ। ਇਹ ਜ਼ਰੂਰ ਹੈ ਕਿ ਸਾਡਾ ਇੱਕ ਜਿਹੜੀ ਗ੍ਰੇਡ ਹੈ, ਜਿਵੇਂ 7 ਤੋਂ 10 ਲੱਖ ਦੀ ਆਬਾਦੀ ਵਿੱਚ ਸਾਡਾ ਸ਼ਹਿਰ ਦੂਜੇ ਨੰਬਰ 'ਤੇ ਆ ਗਿਆ। ਪਰ ਤੁਸੀਂ ਇੱਕ ਅੱਜ ਆਮ ਬੰਦਾ ਵੀ, ਜੋ ਨਿਊਜ਼ ਵਾਲੇ ਵੀ, ਹਰੇਕ ਖਬਰ, ਆਮ ਬੱਚਾ ਬੱਚਾ ਵੀ ਸੜਕਾਂ 'ਤੇ ਫੋਟੋ ਡਾਲ ਰਿਹਾ ਕਿ ਆਹ ਸੜਕ ਜਾ ਰਹੀ ਸੀ ਗਿਰ ਕੇ। ਹੁਣ ਇਹ ਨਹੀਂ ਪਤਾ ਚੱਲਦਾ ਸੜਕ ਦੇ ਵਿੱਚ ਖੱਡੇ ਆ, ਖੱਡੇ ਦੇ ਵਿੱਚ ਸੜਕਾਂ ਨੇ।
ਗੱਲ ਕੀਤੀ ਜਾਵੇ ਤਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਇਨਫੋਰਸਮੈਂਟ ਦੇ ਕਰਮਚਾਰੀ ਦੀ, ਜਿਹੜਾ ਬੇਲਦਾਰ ਸੀਗਾ ਉਹ ਆਪਣੇ ਅਧਿਕਾਰੀਆਂ ਤੇ ਜਿਹੜਾ ਹੈਗਾ ਨਿਸ਼ਾਨੇ ਲਗਾਉਂਦਾ ਹੋਇਆ ਨਜ਼ਰ ਆਇਆ ਕਿ ਮੰਥਲੀ ਜਿਹੜੀ ਹੈ ਇਕੱਠੀ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਸਾਫ਼ ਜਬ ਬੇਲਦਾਰ ਖੁਦ ਬੋਲ ਰਿਹਾ ਕਿ ਮੈਂ ਉਸ ਅਫਸਰ ਨੂੰ ਨਾਮ ਲੈ ਕੇ ਬੋਲ ਰਿਹਾ। ਇਹ ਤਾਂ ਹੁਣ ਨਗਰ ਨਿਗਮ ਨੂੰ ਕਿਹੜਾ ਨਹੀਂ ਦਿਖਦਾ? ਇਸ ਅੱਜ ਇਹਨਾਂ ਨੇ ਜਿਹੜੇ 6 ਅਫਸਰ ਕੱਢਤੇ, ਇਹਨੇ ਪੁੱਛੋ ਕਿ ਸਰ 6 ਅਫਸਰ ਉਹੀ ਕਰਪਟ ਸੀਗੇ ਜਿਹੜੇ ਇਹਨਾਂ ਨੇ ਬਦਲ ਜਿਨ੍ਹਾਂ ਦੀ ਟ੍ਰਾਂਸਫਰ ਕੀਤੀ ਹੈ? ਜਿਹੜੇ ਉੱਪਰ ਬੜੇ ਅਫਸਰ ਬੈਠੇ ਆ, ਨੀਚੇ ਸਾਰੇ ਅਫਸਰ ਹੈ। ਇਹ ਸਾਰੇ ਅਸੀਂ ਆਮ ਪਬਲਿਕ, ਆਮ ਵੈਂਡਰ ਇਹੀ ਕਹਿ ਰਿਹਾ ਕਿ ਸਿਰਫ ਇੱਕ ਅਫਸਰ ਨਹੀਂ, ਸਾਡੇ ਹਰੇਕ ਉੱਪਰ ਅਫਸਰ ਤੱਕ ਜਾਂਦੇ ਹੈ। ਇਹ ਬਹੁਤ ਵੱਡਾ ਨੈਕਸਸ ਹੈ। ਜੇ ਉਹੀ ਪੈਸਾ ਜਿਹਨੇ ਅੱਜ ਇਲੀਗਲ ਵੈਂਡਰ ਹੈ, ਜੇ ਉਹਨਾਂ ਨੇ ਪੱਕਾ ਕਰਕੇ ਬਿਠਾ ਦੇ, ਸਾਡੇ ਕੋਲ ਨਗਰ ਨਿਗਮ ਨੂੰ ਕਿੰਨਾ ਫਾਇਦਾ ਹੋ ਜਾਏ। ਮਗਰ ਸਿਰਫ ਅਫਸਰਾਂ ਨੂੰ ਆਪਣੀ ਖਾਣ ਦੀ ਪਈ ਹੋਈ ਹੈ।
ਕੀ ਲੱਗਦਾ ਕਿਵੇਂ Chandigarh ਦੀ ਡਿਵੈਲਪਮੈਂਟ ਹੋਏਗੀ? ਡਿਵੈਲਪਮੈਂਟ ਵਾਸਤੇ ਕੀ ਕਰਨਾ ਚਾਹੀਦਾ ਹੈ?
ਅਸੀਂ ਤਾਂ ਕਹਿੰਦੇ ਜੋ ਸਾਡਾ ਬਣਦਾ ਹੱਕ ਹੈ ਸ਼ੇਅਰ ਸਾਨੂੰ 30% ਜੋ ਸਾਡਾ ਗਵਰਨਰ ਸਾਹਿਬ ਨੂੰ ਅਸੀਂ ਕਿੰਨੀ ਵਾਰ ਰਿਕੁਐਸਟ ਕਰ ਚੁੱਕੇ ਹਾਂ, ਜੋ 6000 ਫੰਡ ਸਾਡਾ Chandigarh ਪ੍ਰਸ਼ਾਸਨ ਕੋਲ ਆਉਂਦਾ, ਜੇ ਸਾਡਾ ਬਣਦਾ ਹੱਕ ਹੈ 30% ਸ਼ੇਅਰ ਸਾਨੂੰ ਦਿੱਤਾ ਜਾਵੇ। ਜਿਹੜੀ ਸਾਡੀਆਂ ਸੜਕਾਂ ਦਾ ਹਾਲ ਹੈ, ਨਾ ਗਵਰਨਰ ਸਾਹਿਬ ਵੀ ਕਿੰਨਾ ਜ਼ੋਰ ਲਾ ਰਹੇ ਨੇ ਜੀ, ਸਾਡੀ ਮੇਅਰ ਵੀ ਜ਼ੋਰ ਲਗਾ ਰਹੀ, ਮਗਰ ਨਾ ਸੈਂਟਰ ਸੁਣ ਕੇ ਰਾਜੀ ਇਹਨਾਂ ਦੀ, ਨਾ ਹੀ Chandigarh ਦੇ ਜੋ ਹੋਮ ਸੈਕਟਰੀਏਟ ਵਿੱਚ ਜਿੰਨੇ ਅਫਸਰ ਬੈਠੇ ਸੁਣ ਕੇ, ਕਿਉਂਕਿ ਉਹ ਤਾਂ 3 ਸਾਲ ਥੋੜ੍ਹੀ ਦੇਰ ਵਾਸਤੇ ਅਫਸਰ ਆਉਂਦੇ ਆ, ਉਹ ਚਾਹੁੰਦੇ ਹੀ ਨਹੀਂ ਹੈ ਕਿ Chandigarh ਦੀ ਡਿਵੈਲਪਮੈਂਟ ਹੋਵੇ। ਅੱਜ ਉਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ। ਅੱਜ ਸਾਨੂੰ ਵਾਰਡ ਦੇ ਸਾਡੀ ਜਿੰਨੀ ਪਬਲਿਕ ਹੈ, ਜਿੰਨੇ ਵਾਰਡ ਦੇ ਰੈਜ਼ੀਡੈਂਟ ਹੈ, ਹਰੇਕ ਕੌਂਸਲਰ ਕੋਲ ਜਾ ਰਹੇ ਨੇ। ਅੱਜ ਕੌਂਸਲਰ ਉੱਥੇ ਕਹਿ ਰਹੇ ਸੀ ਸਾਨੂੰ ਲੋਕੀ ਗਾਲਾਂ ਕੱਢਦੇ ਨੇ ਕਿ ਸਾਡੀ ਨਾਲੀਆਂ ਬੰਦ ਨੇ, ਕਿ ਤੁਸੀਂ ਕੀ ਕਰਦੇ ਆ। ਇਹੀ ਹਾਲ ਰਿਹਾ ਤਾਂ ਲੋਕਾਂ ਦਾ ਕੌਂਸਲਰਾਂ ਤੇ ਵਿਸ਼ਵਾਸ ਹੀ ਉੱਠ ਜਾਏਗਾ।
ਸਮਾਰਟ ਸਿਟੀ ਨੂੰ ਸਮਾਰਟ ਸਿਟੀ ਸਮਝਦੇ ਹੋ? ਸਮਾਰਟ ਸਿਟੀ ਹੈਗੀ ਹੈ ਸਮਾਰਟ ਸਿਟੀ?
ਸਮਾਰਟ ਸਿਟੀ ਹੈ ਸੀ ਜਦੋਂ ਸਾਡਾ ਮੇਅਰ ਹੁੰਦਾ, ਸਾਡਾ ਕੰਮ ਸੀਗਾ ਜਦੋਂ ਸਮਾਰਟ ਸਿਟੀ ਸੀ, ਮਗਰ ਹੁਣ ਤੁਸੀਂ ਦੇਖੋ ਕਿੱਡੀ ਵੱਡੀ ਬਿਊਰੋਕ੍ਰੇਸੀ ਹੋ ਗਈ ਹੈ। ਅੱਜ ਅਫਸਰ ਅਫਸਰ ਨਾਲ ਗੱਲ ਕਰੇ ਰਾਜੀ ਨਹੀਂ ਹੈ, ਅੱਜ ਅਫਸਰ ਅਫਸਰ ਸੁਣ ਕੇ ਰਾਜੀ ਨਹੀਂ। ਗਵਰਨਰ ਸਾਹਿਬ ਨੇ ਵੀ ਕਿੰਨਾ ਜ਼ੋਰ ਲਗਾ ਲਿਆ ਕਿ ਫੰਡ ਦਿੱਤਾ ਜਾਵੇ, ਮਗਰ ਨਾ ਪ੍ਰਸ਼ਾਸਨ ਨਾ ਸੈਂਟਰਲ ਗਵਰਨਮੈਂਟ ਚਾਹੁੰਦੇ ਨੇ ਕਿ ਸ਼ਹਿਰ ਦੀ ਡਿਵੈਲਪਮੈਂਟ ਹੋਵੇ।
ਅੱਜ ਬੱਚਾ ਬੱਚਾ ਆਮ ਰੋਜ਼ ਤੁਸੀਂ ਸੜਕਾਂ ਅਖਬਾਰਾਂ 'ਚ ਪੜ੍ਹੋ। ਅੱਜ ਸਾਡੇ ਨਗਰ ਯੂਥ ਕਾਂਗਰਸ ਦੇ ਜਿਹੜੇ ਮਜ਼ਦੂਰ ਨੇ, ਉਹਨਾਂ ਨੇ ਐਡੇ ਵੱਡੇ ਖੱਡਿਆਂ ਵਿੱਚ ਕੱਲ੍ਹ ਤੁਸੀਂ ਦੇਖੋ ਮਿਸਾਲ ਪੈਦਾ ਕਰਤੀ ਕਿ ਫੁੱਲ ਲਗਾਤਾ, ਉਹ ਦਿਖਾਤਾ ਕਿ ਬੀਜੇਪੀ ਦਾ ਆਹ ਹਾਲ ਹੈ। ਜਿਹੜੇ ਖੱਡੇ 'ਚ ਫੁੱਲ ਆਏ ਸੀ, ਉਹ ਤਾਂ ਇਹਨਾਂ ਨੇ ਜਾ ਕੇ C&B ਲੱਕੜ ਪਾਤੀ, ਮਗਰ ਉਸ ਤੋਂ ਅੱਗੇ 10 ਮਿੰਟ, 10 ਮਿੰਟ ਹੋਰ ਅੱਗੇ ਜਾ ਕੇ ਦੇਖੋ, ਉੱਥੇ ਸੜਕਾਂ ਉਦਾਂ ਹੀ ਟੁੱਟੀਆਂ। ਹੁਣ ਸਾਰਾ ਸ਼ਹਿਰ ਨਰਕ ਬਣ ਚੁੱਕਿਆ ਹੈ, ਕਰਪਸ਼ਨ 'ਚ ਨਰਕ ਬਣ ਚੁੱਕਿਆ, ਡਿਵੈਲਪਮੈਂਟ ਵਿੱਚ ਨਰਕ ਬਣ ਚੁੱਕਿਆ, ਕਿਉਂਕਿ ਨਾ ਅਫਸਰ ਚਾਹੁੰਦੇ ਨੇ, ਨਾ ਸ੍ਰੀ ਮੇਅਰ ਸਾਹਿਬ ਖੁਦ ਕਹਿ ਚੁੱਕੀ ਕਿ ਅਫਸਰ ਮੇਨ ਨਹੀਂ।
Chandigarh ਦੇ ਮੇਅਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਦਾ ਕਾਰਜਕਾਲ ਚੱਲ ਰਿਹਾ ਹੈ। ਜਦੋਂ ਉਹ ਮੇਅਰ ਬਣੇ ਸੀਗੇ ਤਾਂ ਕੁਝ ਕਰੋੜਾਂ ਦੀ ਫੰਡ ਜਿਹੜੇ ਹੈਗੇ ਆ ਗਏ ਜਾਂ ਡਿਵੈਲਪਮੈਂਟ ਹੋਏਗੀ, ਹੁਣ ਹੋਏਗੀ, ਫੰਡ ਆ ਗਏ ਕਾਰਪੋਰੇਸ਼ਨ ਦੇ ਕੋਲ, ਕੀ ਆਏ ਉਹ ਫੰਡ?
ਤੁਸੀਂ ਦੇਖੋ, ਇਹ ਜਿਹੜੀ ਸਰਕਾਰ ਇਹਨਾਂ ਦੀ ਜੁਮਲੇ ਸਰਕਾਰ ਹੈ। ਪਹਿਲਾਂ ਅਮਿਤ ਸ਼ਾਹ ਜੀ ਸੈਂਟਰ ਗਵਰਨਮੈਂਟ, ਉਹਨਾਂ ਜੁਮਲੇ ਚੱਲਦੇ 15 ਲੱਖ ਆ ਗਿਆ। ਉਹੀ ਮੇਅਰ ਸਾਹਿਬ ਜਦੋਂ ਮੇਅਰ ਸਾਹਿਬ ਬਣੇ, ਉਹਨਾਂ ਨੇ ਕਹਿਤਾ ਜੀ ਮੇਰੀ ਗੱਲ ਹੋ ਗਈ, ਦੋ ਦੋ ਅਖਬਾਰ 'ਚ ਦੀ ਕਟਿੰਗ ਲੈ ਕੇ ਦਿਖਾ ਕੇ ਕਿ 238 ਕਰੋੜ ਆ ਰਿਹਾ, ਤੇ ਉਹਨਾਂ ਦੇ ਕੁਝ ਨੋਮੀਨੇਟਡ ਪਰਸਨ ਫਟਾਫਟ ਮੇਅਰ ਸਾਹਿਬ ਨੂੰ ਰਸਗੁੱਲੇ ਵੰਡਤੇ, ਮਗਰ ਉਹ ਰਸਗੁੱਲੇ ਹੀ ਜਿਹੜਾ ਮੂੰਹ 'ਚ ਪਾਏ ਸੀ ਉੱਦਾਂ ਹੀ ਪਿਘਲ ਗਏ, ਨਾ ਸਵਾਦ ਰਿਹਾ ਨਾ ਰਸਗੁੱਲੇ ਰਹੇ। ਹੁਣ ਤੁਸੀਂ ਸ਼ਹਿਰ ਦਾ ਹਾਲ ਦੇਖ ਲਓ, ਇੱਕ ਵੀ ਪੈਸਾ ਨਹੀਂ ਆਇਆ। ਸ਼ਹਿਰ ਅੱਗੇ ਇਹਨਾਂ ਨੇ ਪਾਸ ਕੀਤਾ ਸੀ ਕਿ ਅਸੀਂ ਜਿਹੜੇ ਪੈਚ ਵਰਕ ਹੈ 1.5 ਕਰੋੜ ਰੁਪਏ ਲਾਵਾਂਗੇ ਤੇ ਪਾਸ ਕਰਾਂਗੇ, ਮਗਰ ਹਜੇ ਤੱਕ ਕੋਈ ਕੰਮ ਨਹੀਂ ਹੋਇਆ। ਇਹਨਾਂ ਨੇ ਮੇਅਰ ਸਾਹਿਬ ਨੇ ਕਿਹਾ ਸੀ ਅਸੀਂ ਪਿੰਡਾਂ ਵਾਸਤੇ 50-50 ਕਰੋੜ, ਸਾਡਾ 22 ਕਰੋੜ ਦਾ ਪਿੰਡਾਂ ਦਾ ਬਜਟ ਪਿਆ, ਉਹਦੇ ਵਿੱਚ ਇਹਨਾਂ ਨੇ 22 ਪਿੰਡਾਂ ਵਾਸਤੇ 11 ਕਰੋੜ ਅਲਾਟ ਕਰਤਾ ਸੀ, ਮਗਰ ਉਹ ਵੀ ਫੰਡ ਉੱਥੇ ਦਾ ਉੱਥੇ ਪਿਆ। ਉਸ ਤੋਂ ਬਾਅਦ ਮੇਅਰ ਸਾਹਿਬ ਨੇ ਕਿਹਾ ਅਸੀਂ 25-25 ਲੱਖ ਰੁਪਏ ਜਿਹੜਾ ਤੁਹਾਡਾ ਵਾਰਡ ਡਿਵੈਲਪਮੈਂਟ ਫੰਡ ਹੈ, ਤੁਸੀਂ ਦੱਸੋ ਕਿੱਥੇ ਲਗਾਉਣਾ, ਮਗਰ ਉਹ ਵੀ ਹਜੇ ਤੱਕ ਕੋਈ ਨਹੀਂ ਕੰਮ ਹੋਇਆ। ਮਤਲਬ ਕਹਿਣ ਦਾ ਭਾਵ ਇਹ ਹੈ ਕਿ ਇਹ ਸਾਰਾ ਮੇਅਰ ਸਾਹਿਬ ਦਾ ਫੇਲੀਅਰ ਹੈ। ਮੇਅਰ ਸਾਹਿਬ ਤੋਂ ਨਾ ਮੇਅਰ ਸਾਹਿਬ ਦੇ ਅਫਸਰ ਸੁਣਦੇ, ਨਾ ਮੇਅਰ ਸਾਹਿਬ ਸੈਂਟਰ ਸੁਣਦੇ, ਨਾ ਮੇਅਰ ਸਾਹਿਬ ਦੇ ਜਿਹੜੇ ਚਹੇਤੇ ਯੂਟੀ ਦੇ ਮੁਲਾਜ਼ਮ ਆ ਉਹ ਸੁਣਦੇ ਨੇ। ਮੇਅਰ ਸਾਹਿਬ ਖੁਦ ਕਹਿ ਰਹੀ ਹੈ ਕਿ ਮੇਰੇ ਜਿੰਨੇ ਮੁਲਾਜ਼ਮ ਨੇ, ਮੇਰੇ ਜਿੰਨੇ ਵੀ ਕੰਮ ਹੈ, ਪ੍ਰੋਜੈਕਟਸ ਜਾਣਬੁੱਝ ਕੇ ਡਿਲੇ ਕੀਤੇ ਜਾ ਰਹੇ ਨੇ ਜੀ।
ਤਾਂ ਇਹ ਸੀਗੇ ਸਾਡੇ ਨਾਲ ਚੰਡੀਗੜ੍ਹ ਦੇ ਸੀਨੀਅਰ ਡਿਪਟੀ ਮੇਅਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਚੰਡੀਗੜ੍ਹ ਦੀ ਡਿਵੈਲਪਮੈਂਟ ਕਾਫੀ ਟਾਈਮ ਤੋਂ ਰੁਕੀ ਹੋਈ ਹੈ। ਸਾਰੇ ਸ਼ਹਿਰ ਦੇ ਖੱਡੇ ਖੱਡੇ ਹੀ ਖੱਡੇ ਨੇ, ਪੂਰਾ ਸ਼ਹਿਰ ਜਿਹੜਾ ਹੈ ਖੱਡਾ ਹੀ ਖੱਡਾ। ਪਰ ਪਹਿਲਾਂ ਜਿਹੜੀ ਹੈਗੀ ਸਮਾਰਟ ਸਿਟੀ ਹੁੰਦੀ ਸੀਗੀ, ਪਰ ਹੁਣ ਜਿਹੜੀ ਹੈਗੀ ਸਮਾਰਟ ਸਿਟੀ ਨਹੀਂ ਰਹੀ। ਅੱਜ ਹਾਊਸ ਚੱਲ ਰਿਹਾ, ਹਾਊਸ ਦੇ ਵਿੱਚ ਤਮਾਮ ਜਿਹੜੇ ਹੈਗੇ ਮੁੱਦੇ ਚੱਕੇ ਜਾ ਰਹੇ ਹੈਗੇ ਆ ਤੇ ਇਸ ਦੇ ਨਾਲ ਹੀ ਇਹਨਾਂ ਦੀ ਇਹ ਮੰਗ ਹੈ ਕਿ ਬੀਜੇਪੀ ਜਿਹੜਾ ਹੈਗੇ ਆ, ਬੀਜੇਪੀ ਦਾ ਸਾਰਾ ਕੁਝ ਫੇਲੀਅਰ ਹੈਗਾ। ਮੇਰੇ ਸਹਿਯੋਗੀ ਬੰਟੀ ਦੇ ਨਾਲ unmute ਟੀਵੀ, ਮਨੀਸ਼ ਕੁਮਾਰ।